ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਹੱਦੀ ਇਲਾਕਿਆਂ ਦੇ ਵਿਕਾਸ ਦੇ ਲਈ ਵੱਡਾ ਐਲਾਨ ਕੀਤਾ ਗਿਆ ਹੈ। ਹਲਕਾ ਅਜਨਾਲਾ ਦੇ ਪਿੰਡ ਬਿਕਰਾਉਰ ਨੂੰ ਨਵਾਂ ਸਰਕਾਰੀ ਕਾਲਜ ਮਿਲਿਆ ਹੈ। ਇਹ ਕਾਲਜ ਕਰੀਬ 15 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾਵੇਗਾ। ਇਸ ਨਾਲ ਇਸ ਪਿੰਡ ਦੇ ਹੀ ਨਹੀਂ, ਸਗੋਂ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਦੀ ਸਹੂਲਤ ਮਿਲੇਗੀ। ਇਸ ਸੰਬੰਧੀ ਹਲਕਾ ਅਜਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਸਾਂਝੀ ਕੀਤੀ ਹੈ। ਉਨ੍ਹਾਂ ਕਿਹਾ ਹੈ ਕਿ ਇਹ ਕਾਲਜ ਸਰਹੱਦੀ ਇਲਾਕਿਆਂ ਦੇ ਲੋਕਾਂ ਦੇ ਲਈ ਆਪ ਸਰਕਾਰ ਦਾ ਵੱਡਾ ਤੋਹਫ਼ਾ ਹੈ। ਉਨ੍ਹਾਂ ਦੱਸਿਆ ਹੈ ਕਿ ਪਿਛਲੀਆਂ ਕਈ ਸਰਕਾਰਾਂ ਨੇ ਕਾਲਜ ਬਣਾਉਣ ਦਾ ਵਾਅਦਾ ਤਾਂ ਕੀਤਾ ਸੀ, ਪਰ ਕਿਸੇ ਵੀ ਸਰਕਾਰ ਨੇ ਉਹ ਵਾਅਦਾ ਪੂਰਾ ਨਹੀਂ ਕੀਤਾ। ਆਪ ਸਰਕਾਰ ਨੇ ਲੋਕਾਂ ਦੇ ਨਾਲ ਕੀਤਾ ਹੋਇਆ ਆਪਣਾ ਵਾਅਦਾ ਪੂਰਾ ਕੀਤਾ ਹੈ। ਵਿਧਾਇਕ ਧਾਲੀਵਾਲ ਨੇ ਕਿਹਾ ਹੈ ਕਿ ਸਰਹੱਦੀ ਇਲਾਕਿਆਂ ਦੇ ਵਿਦਿਆਰਥੀਆਂ ਦੇ ਲਈ ਇਹ ਬਹੁਤ ਵੱਡੀ ਸਹੂਲਤ ਹੈ। ਕਾਲਜ ਬਣਨ ਦੇ ਨਾਲ ਸਿੱਖਿਆ ਦਾ ਪੱਧਰ ਉੱਚਾ ਹੋਵੇਗਾ। ਉਨ੍ਹਾਂ ਕਿਹਾ ਹੈ ਕਿ ਆਪ ਦੀ ਸਰਕਾਰ ਦਾ ਮੁੱਖ ਉਦੇਸ਼ ਹਰ ਪਿੰਡ ਤੱਕ ਵਿਕਾਸ ਪਹੁੰਚਾਉਣਾ ਹੈ ਤੇ ਸਰਹੱਦੀ ਖੇਤਰਾਂ ਨੂੰ ਸਿੱਖਿਆ, ਸਿਹਤ ਅਤੇ ਬੁਨਿਆਦੀ ਢਾਂਚੇ ਦੇ ਮਾਮਲੇ ਦੇ ਵਿੱਚ ਮਜ਼ਬੂਤ ਕਰਨਾ ਹੈ। ਇਸ ਪ੍ਰੋਜੈਕਟ ਦੇ ਨਾਲ ਹਲਕਾ ਅਜਨਾਲਾ ਦੀ ਤਸਵੀਰ ਬਦਲਣ ਦੀ ਉਮੀਦ ਹੈ।
ਜਿਹੜੀ ਕੋਸ਼ਿਸ਼ ਦੇ ਵਿੱਚ ਸੀਗੇ, ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਲਾਨ ਕੀਤਾ ਸੀਗਾ ਕਿ ਇਸ ਏਰੀਏ ਦੇ ਵਿੱਚ ਕਾਲਜ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆਂ ਪੁੱਤਾਂ ਦੇ ਵਾਸਤੇ। ਉਹਦਾ ਐਲਾਨ ਹੋਰ ਕਿਸੇ ਦੀ ਨਹੀਂ, ਮੇਰੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ, ਉਸ ਵੇਲੇ ਦਿੱਲੀ ਦੇ ਡਿਪਟੀ ਸੀਐਮ ਸੀਗੇ, ਇਸ ਵੇਲੇ ਪੰਜਾਬ ਦੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ ਜੀ। ਉਹਨਾਂ ਨੇ ਸੈਦੋ ਗਾਜੀ ਪਿੰਡ ਦੇ ਵਿੱਚ ਸਰਪੰਚ ਸਾਹਿਬ ਆਏ, ਇਹਨਾਂ ਦੇ ਘਰ ਮੀਟਿੰਗ ਸੀਗੀ। ਉਹਨਾਂ ਨੇ ਉੱਥੇ ਅਨਾਉਂਸਮੈਂਟ ਕੀਤੀ ਕਿ ਅਸੀਂ ਸਰਕਾਰ ਆਉਣ ਤੇ ਜ਼ਰੂਰ ਕਾਲਜ ਜਾਂ ਯੂਨੀਵਰਸਿਟੀ ਜਿਹੜੀ ਉਹ ਬਣਾਵਾਂਗੇ। ਔਰ ਉਸ ਚੀਜ਼ ਨੂੰ ਅਮਲੀ ਜਾਮਾ ਜਿਹੜਾ ਉਹ ਪਹਿਨਾਇਆ ਗਿਆ। ਔਰ 15 ਕਿੱਲੇ ਜ਼ਮੀਨ ਜਿਹੜੀ ਬਿਕਰਾਹੂਰ ਪਿੰਡ ਦੇ ਵਿੱਚ, ਜਦੋਂ ਅਸੀਂ 1 ਸਾਲ ਪਹਿਲਾਂ ਕਾਲਜ ਦੀ ਕਾਰਵਾਈ ਸ਼ੁਰੂ ਕੀਤੀ, ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਕਿਹਾ ਕਿ ਕਾਲਜ ਜਿਹੜਾ ਦੇ ਦਾਂਗੇ, ਤੇ ਜ਼ਮੀਨ ਲੱਭਣ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਸਾਨੂੰ ਕਿਤੇ ਇਕੱਠੀ ਜ਼ਮੀਨ ਨਹੀਂ ਮਿਲਦੀ, ਪਰ ਬਿਕਰਾਹੂਰ ਦੀ ਜ਼ਮੀਨ ਜਿਹੜੀ ਸਰਪੰਚ ਸਾਹਿਬ, ਸਾਡਾ ਬਲਾਕ ਪ੍ਰਧਾਨ ਵੀ ਆ ਲੱਖੇ ਵੀਰ ਜੀ ਹੋਣੀਂ, ਉਹਨਾਂ ਦੀ ਪੰਚਾਇਤ ਨੇ 15 ਕਿੱਲੇ ਜ਼ਮੀਨ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ। ਉਹ 15 ਕਿੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ। ਉਹਦੇ ਤੋਂ ਬਾਅਦ ਫਿਰ ਅਗਲਾ ਮਾਮਲਾ ਸੀਗਾ ਕਿ ਪੈਸੇ ਜਿਹੜੇ, ਉਹਦਾ ਸਾਰਾ ਐਸਟੀਮੇਟ ਲਵਾਇਆ, ਸਾਰਾ ਪ੍ਰੋਜੈਕਟ ਤਿਆਰ ਕੀਤਾ ਤੇ ਸਾਡੀਆਂ ਫਾਈਲਾਂ ਜਿਹੜੀਆਂ ਫਾਈਨਾਂਸ ਡਿਪਾਰਟਮੈਂਟ ਕੋਲ ਗਈਆਂ।
ਹੜ੍ਹ ਆ ਗਏ, ਹੜ੍ਹਾਂ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੇ ਪੈਸੇ ਦੂਜੇ ਪਾਸੇ ਕਨਵਰਟ ਕਰਤੇ ਤੇ ਫਾਈਨਾਂਸ ਡਿਪਾਰਟਮੈਂਟ ਨੇ ਕਿਹਾ ਜੀ ਥੋੜ੍ਹੀ ਵੇਟ ਕਰਨੀ ਪਊਗੀ, ਪਰ ਸੀਐਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ ਪੰਜਾਬ ਦਾ PIDB, ਜਿਹੜਾ ਪੰਜਾਬ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ, ਉਹਦੇ ਵਿੱਚੋਂ ਕੱਲ੍ਹ ਜਿਹੜਾ ਸਾਨੂੰ 15 ਕਰੋੜ ਰੁਪਈਆ ਜਿਹੜਾ ਸਾਨੂੰ 14 ਕਰੋੜ 99 ਲੱਖ 78 ਹਜ਼ਾਰ ਰੁਪਈਆ ਜਿਹੜਾ ਉਹ ਕੱਲ੍ਹ ਸੈਂਕਸ਼ਨ ਕਰਤਾ। ਤੇ ਸਾਡਾ ਕਾਲਜ ਜਿਹੜਾ, ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀ, ਮਨਜ਼ੂਰੀ ਤੇ 6 ਮਹੀਨੇ ਪਹਿਲਾਂ ਮਿਲ ਗਈ, ਪਰ ਪੈਸੇ ਦੀ ਪ੍ਰੋਬਲਮ ਸੀਗੀ। ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ ਔਰ ਇਸ ਏਰੀਏ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ। ਔਰ ਇਹ ਜਗ੍ਹਾ ਇਸ ਕਰਕੇ ਵੀ ਅਸੀਂ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਭਿੰਡੀ ਸੈਦਾਂ ਤੇ ਅੱਗੇ ਨਾਲ ਦਾ ਸਾਰਾ ਇਲਾਕਾ ਜਿਹੜਾ ਸਾਡੇ ਰਾਜ ਸਿੱਖ ਬਰਾਦਰੀ ਦਾ, ਤੇ ਅਸੀਂ ਚਾਹੁੰਦੇ ਸੀ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜੇ ਤੇ ਜਿੱਥੇ ਟੋਟਲ ਰਾਜ ਸਿੱਖਾਂ ਦੇ ਜਿਹੜੇ ਆ ਉਹ ਬੱਚੇ ਇੱਥੇ ਆ ਸਕਣ। ਸੋ ਬਹੁਤ ਵਧੀਆ ਜਗ੍ਹਾ ਦੇ ਉੱਤੇ, ਬੜਾ ਵਧੀਆ ਰੋਡ ਹੈ, ਸੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਹੈ ਔਰ ਸਰਕਾਰ ਨੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇ ਦਿੱਤੇ ਆ। ਕੱਲ੍ਹ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਦੇ ਵਿੱਚ ਲੈਟਰ ਮੈਨੂੰ ਦਿੱਤੀ ਕਿ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ। ਔਰ ਮੇਰੀ ਕੋਸ਼ਿਸ਼ ਹੋਊਗੀ, ਮੇਰੀ ਬੇਨਤੀ ਹੋਊਗੀ ਕਿ ਮੈਂ ਇਹਦਾ ਉਦਘਾਟਨ ਜਿਹੜਾ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਆਉਣਗੇ, ਉੱਥੇ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸੱਦਾ ਦਾਂਗੇ, ਮਨੀਸ਼ ਸਿਸੋਦੀਆ ਜੀ ਨੂੰ ਸੱਦਾ ਦਾਂਗੇ। ਬਹੁਤ ਹੀ ਮੇਰਾ ਪਿਆਰਾ ਤੇ ਛੋਟਾ ਵੀਰ, ਸਾਡਾ ਸਾਰਿਆਂ ਦਾ ਉਹ ਲਾਡਲਾ, ਜਿਹਨੇ ਬੜੀ ਮਦਦ ਕੀਤੀ ਇਸ ਮਾਮਲੇ 'ਚ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਿਆਂਗੇ। ਔਰ ਮੈਂ ਇਹਨਾਂ ਸਾਰਿਆਂ ਦਾ ਹੀ ਅਜਨਾਲੇ ਦੇ ਪੂਰੇ ਹਲਕੇ ਵੱਲੋਂ ਔਰ ਇਸ ਆ ਜਿਹੜੀ ਟੀਮ ਬੈਠੀ ਬਾਰਡਰ ਦੀ, ਜਿਹੜੇ ਸਾਡੇ ਰਾਜ ਸਿੱਖ ਬਰਾਦਰੀ ਦੇ ਬੰਦੇ ਬੈਠੇ ਆ, ਇਹਨਾਂ ਨੂੰ ਬਸ ਇੱਕੋ ਗੱਲ ਸਮਝਾਉਣੀ ਆ ਕਿ ਸਰ, ਮੈਂ ਜਦੋਂ ਉੱਥੇ ਜਾਂਦਾ, ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਕਿ ਲੜਨਾ ਨਹੀਂ, ਲੜਾਈ ਨਹੀਂ ਕਰਨੀ, ਲੜਾਈਆਂ ਚੋਂ ਬਾਹਰ ਨਿਕਲ ਜਾਓ। ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਆਪਣੀਆਂ ਧੀਆਂ ਨੂੰ ਪੜ੍ਹਾਉਣਾ।